ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ ਜੀ। ਤੇ ਅੱਜ ਆਪਾਂ ਕਰ ਰਹੇ ਹਾਂ ਜੀ ਆਪਣੀ Makki ਵੱਢਣ ਵਾਲੀ Silage Machine ਦਾ ਕੰਮ ਜਿਹਾ ਸੀਗਾ। ਕੰਮ ਇਹਦਾ ਆਪਾਂ ਨੇ ਜੋ ਜਿਹੜੀ Sharebar ਆ ਜੀ, Sharebar ਨਾ ਆਪਾਂ ਮੰਨ ਲਓ ਵੀ ਸਹੀ ਕਰਦੇ ਰਹਿੰਦੇ ਹੁੰਦੇ ਆ। ਜਿੰਨੇ ਆਪਾਂ ਮੰਨ ਲਓ Blade ਤਿੱਖੀ ਕਰਦੇ ਰਹਾਂਗੇ ਤਾਂ Blade ਪਿੱਛੇ ਹਟ ਜਾਂਦੇ ਨੇ, ਫਿਰ ਉਹਨਾਂ ਕੁ ਆਪਾਂ ਨੂੰ Sharebar ਅੱਗੇ ਕਰ ਦੇਣੀ ਚਾਹੀਦੀ ਆ, ਤਾਂ ਜੋ ਵਧੀਆ ਚੌਪਿੰਗ ਹੁੰਦੀ ਰਹਿੰਦੀ ਆ, ਫਿਰ ਟੋਕਾ ਵਧੀਆ ਬਰੀਕ ਹੁੰਦਾ। ਤੇ ਇਹਦੇ ਨਾਲ ਕੀ ਹੋਰ ਆਪਣੇ Blade ਵੀ ਜ਼ਿਆਦਾ ਟਾਈਮ ਲਾ ਜਾਂਦੇ ਨੇ। ਤੇ ਤੁਸੀਂ ਮੰਨ ਸਕਦੇ ਹੋ ਵੀ ਇਹ ਜੇ ਆਪਾਂ Sharebar ਬਲੇਡਾਂ ਦੇ ਨਾਲ ਟਾਈਮ ਸਿਰ ਲਾਉਂਦੇ ਰਹੀਏ ਤਾਂ Blade ਤੁਸੀਂ ਦੋ ਸੌ ਕਿੱਲੇ ਤੱਕ ਲਿਜਾ ਸਕਦੇ ਹੋ। ਜੇ ਤੁਸੀਂ Sharebar ਨਹੀਂ ਲਵੇ ਲਾਉਂਦੇ, ਬਲੇਡਾਂ ਨੂੰ ਹੀ ਤਿੱਖੇ ਕਰੀ ਜਾਂਦੇ ਹੋ, ਤਾਂ Blade ਫਿਰ ਖਤਮ ਹੋ ਜਾਂਦੇ ਨੇ ਜਲਦੀ। ਹਜੇ ਤੁਸੀਂ ਇਹ ਦੇਖ ਲਓ ਵੀ ਆਪਾਂ ਨੇ ਬਹੁਤ ਏਰੀਆ ਵੱਢਤਾ ਤੇ Blade ਹਜੇ ਅੱਗੇ ਵੀ ਨਹੀਂ ਕਰੇ ਆਪਾਂ ਨੇ, Sharebar ਅੱਗੇ ਕਰ ਦਿੰਦੇ। ਦੇਖੋ ਇਹਦੇ ਤੇ ਸਰਫੇਸ ਗ੍ਰਾਈਂਡਰ ਲਾ ਕੇ ਇਹਦੀ ਕੋਰ ਵੀ ਬਣਾਤੀ। ਤੇ ਇਹ ਸੈੱਟ ਕਿਵੇਂ ਕਰੀਏ ਆਪਾਂ ਨੇ, ਆਹ ਦੇਖੋ ਜਮਾ ਨਾਲ ਖੈਵੇਂ ਲਗਾਉਣੇ ਆ ਬਸ। ਇਹਦੇ ਵਿੱਚ ਇੱਕ ਇੱਥੇ ਪਿਆ ਸੀਗਾ ਆਹ ਸਕੇਲ ਦਿਖਾਈ ਬਈ, ਆਹ ਦੇਖੋ ਆਹ ਸਕੇਲ, ਆਹ ਸਕੇਲ ਪੈਂਦਾ ਕਰਿਆ ਬਸ, ਇਹ ਸਕੇਲ ਪੈਂਦਾ ਕਰਿਆ ਹੋਇਆ। ਇਹ ਆਪਣੀ you power the Machine ਆ, you power Sangrur ਲਵੇ ਪਿੰਡ ਪਿੰਡਰਾਂ ਬਣਦੀ ਹੈ ਜੀ ਇਹ। ਬਹੁਤ ਵਧੀਆ ਹਾਈ ਕੁਆਲਿਟੀ ਦੀ Machine, ਜਿੰਨੀ ਤੁਸੀਂ ਕਹਿ ਦੋ ਵੀ ਬਹੁਤ ਜ਼ਿਆਦਾ ਕੁਆਲਿਟੀ, ਕੋਈ ਬ੍ਰੇਕ ਡਾਊਨ ਨਹੀਂ Machine ਦੀ ਇੱਕ ਵੀ। ਸਾਰੀਆਂ ਡਬਲ ਬੈਲਟ ਨੇ ਪੁਲੀਆਂ, ਸਾਰਾ ਹੈਵੀ ਸਮਾਨ, ਕੂਲਰ ਟਾਈਪ ਪੁਲੀਆਂ ਨੇ ਦੇਖੋ, ਆਹ ਦੇਖੋ। ਤੇ ਕੋਈ ਬੈਲਟਾਂ ਮੱਚਣ ਦੀ ਜਾਂ ਕੋਈ ਆਪਾਂ ਨੇ ਇੱਕ ਵੀ ਬੈਲਟ ਦੀ ਆਪਾਂ ਨੇ ਨਵੀਂ ਨਹੀਂ ਪਾਈ, ਉਹੀ ਬੈਲਟਾਂ ਚੱਲ ਰਹੀਆਂ ਨੇ। ਜਿਹੜੀਆਂ ਮੇਨ ਚੀਜ਼ਾਂ Machine ਦੇ ਵਿੱਚ ਹੋਣੀਆਂ ਚਾਹੀਦੀਆਂ ਨੇ ਉਹ ਇਹਦੇ ਵਿੱਚ ਬਾਖੂਬੀ ਹੈਗੀਆਂ ਨੇ। ਜਿਵੇਂ ਕਿ Machine ਦੀ ਇੱਕ ਵਧੀਆ ਕੁਆਲਿਟੀ ਤੇ ਨਿਰਭਰ ਕਰਦਾ, ਇੱਕ ਉਹਦਾ ਵਧੀਆ ਚੌਪਿੰਗ Blade, ਵਧੀਆ ਗ੍ਰਾਈਂਡਰ ਤੇ ਵਧੀਆ Sharebar. ਕਈ ਵਾਰ ਇਹਨੂੰ ਦੇਲੀ ਵੀ ਕਹਿੰਦੇ ਨੇ। ਤੇ ਵਧੀਆ Sharebar ਆ ਜਿਹੜੀ, ਵਧੀਆ ਚੌਪਿੰਗ Blade ਨੇ ਤੇ ਵਧੀਆ ਗ੍ਰਾਈਂਡਰ ਆ। ਤੇ ਇਹ ਚੀਜ਼ਾਂ Machine ਦੀ ਇੱਕ ਕੁਆਲਿਟੀ ਨੂੰ ਵਧੀਆ, ਮੰਨ ਲਓ ਵੀ Tractor ਦੇ ਜ਼ੋਰ ਨੂੰ ਘਟਾਉਂਦੀਆਂ ਨੇ, ਕੰਮ ਦਾ ਨਿਬੇੜਾ ਵੱਧ ਹੁੰਦਾ। ਮੰਨ ਲਓ ਵੀ ਅੱਠ ਕਿੱਲਿਆਂ ਦਾ ਗੇੜ ਇਹ ਵੱਢ ਦਿੰਦੀ ਹੈ ਡੇਲੀ, ਡੇਲੀ ਦੀ ਐਵਰੇਜ ਹੈਗੀ ਇਹਦੀ ਸੱਤ ਅੱਠ ਕਿੱਲੇ, ਸੱਤ ਅੱਠ ਕਿੱਲੇ। ਮੰਨ ਲਓ ਜੇ ਗਿੱਲਾ ਗੁੱਲਾ ਆ ਗਿਆ ਫਿਰ ਛੇ ਕਿੱਲੇ ਵੀ ਰਹਿ ਜਾਂਦੇ ਨੇ, ਪਰ ਹਾਂ ਅੱਠ ਕਿੱਲਿਆਂ ਤੱਕ ਵੱਢ ਦਿੰਦੇ ਆ। ਉਹ ਵੀ ਵੀ ਇਹ ਥੋੜ੍ਹੀ ਜਿਹੀ ਬਹੁਤੀ ਇਹ 'ਤੇ ਮਿਹਨਤ ਕਰਦੇ ਰਹਿੰਦੇ ਅਸੀਂ। ਮੰਨ ਲਓ ਜਿਵੇਂ ਹੁਣ ਆਹ Sharebar ਆਪਾਂ ਨੇ ਨਾਲ ਲਾਤੀ ਤੇ ਮੰਨ ਲਓ Tractor ਤੀਜੇ ਗੇਅਰ 'ਚ ਵੀ ਲੈ ਲੈਂਦਾ, ਤਿੰਨ ਰੋ ਕਰਕੇ ਤਿੰਨ ਫੁੱਟਾਂ 'ਤੇ ਵੀ ਤੀਜੇ ਗੇਅਰ 'ਚ ਚੱਲੀ ਹੋ ਜਾਂਦਾ ਸਾਰਾ ਦਿਨ, ਚਾਰ 'ਤੇ ਵੀ ਚੱਲੀ ਜਾਂਦਾ ਚਾਰ ਲਾਈਨਾਂ 'ਤੇ ਤੀਜੇ ਗੇਅਰ 'ਚ। ਪਰ ਤੀਜੇ ਗੇਅਰ 'ਚ ਥੋੜ੍ਹੀ ਜਿਹੀ ਕੀ ਸਮੱਸਿਆ ਹੋ ਜਾਂਦੀ ਵੀ ਖਾਲਾਂ ਖੂਲਾਂ ਥੋੜ੍ਹਾ ਜਿਹਾ ਝੂਟਾ ਵੱਧ ਪੈਂਦਾ ਭੱਜੇ ਹੋਏ Tractor ਨੂੰ।
ਤੇ ਮੇਰੇ ਹਿਸਾਬ ਨਾਲ ਤਾਂ ਵੀ ਆਪਣੀ ਚਾਰ ਰੋ ਵਾਲੀ Machine ਆ, ਵੀ ਇਹ ਪੰਜ ਰੋ ਵਾਲੀ Machine ਲਵੇ ਬੰਦਾ ਦੂਜੇ ਗੇਅਰ 'ਚ ਆਰਾਮ ਨਾਲ ਚੱਲੀ ਜਾਵੇ, ਕਿਉਂ ਲੋਡ ਥੋੜ੍ਹਾ ਜਿਹਾ ਘੱਟ ਪੈਂਦਾ। ਤੇ ਲੋਡ ਕਿਹੜੇ ਹਿਸਾਬ ਨਾਲ ਘੱਟ ਪੈ ਰਿਹਾ ਇਹਦਾ, ਇੱਕ ਵੀ ਵਧੀਆ Sharebar, ਵਧੀਆ Blade, ਵਧੀਆ ਗ੍ਰਾਈਂਡਰ ਤੇ ਬਾਕੀ ਸਾਰੀਆਂ ਗੱਲਾਂ। ਤੇ ਬਾਕੀ ਹਰੇਕ ਵਾਇਰਿੰਗ ਨੂੰ ਇਹਨਾਂ ਨੇ ਗਰੀਸ ਆਉਂਦਾ ਕਰਿਆ। ਦੇਖੋ ਇੱਥੇ ਗੇਅਰ ਨੂੰ ਲਾ ਲਓ ਤੁਸੀਂ, ਇਹਨਾਂ ਨੂੰ ਲਾ ਲਓ, ਡੱਡੂ ਗੇਅਰ ਕਹਿ ਦਿੰਦੇ ਆ। ਦੇਖੋ ਨਿੱਪਲ ਤੇ ਬਰੀਕੀ ਬਰੀਕੀ ਗੱਲਾਂ ਤੇ ਬਹੁਤ ਧਿਆਨ ਦਿੱਤਾ ਹੋਇਆ ਇਹਨਾਂ ਦਾ। ਆਹ ਦੇਖੋ, ਆ ਗੇਅਰ ਲੱਗਿਆ ਹੋਇਆ ਪੰਜ ਸੌ ਚਾਲੀ ਚੱਕਰ ਕਰਨ ਨੂੰ, ਤੇ ਇਹਨਾਂ ਨੂੰ ਸਾਰਿਆਂ ਨੂੰ ਗਰੀਸ ਆਉਂਦਾ ਕਰਿਆ ਟੋਟਲ, ਜਿਹਦੇ ਕਰਕੇ ਕਿ ਇਹਦੀ ਕੁਆਲਿਟੀ ਬਣ ਜਾਂਦੀ ਆ ਕੰਮ ਕਰਨ ਦੀ ਵਧੀਆ, ਜਿਹਦੇ ਕਰਕੇ ਬੈਰਿੰਗ ਨਹੀਂ ਟੁੱਟਦੇ, ਕੋਈ ਕੁਛ ਨਹੀਂ, ਕੋਈ ਦਿੱਕਤ ਨਹੀਂ। ਤੇ ਮੇਰੇ ਹਿਸਾਬ ਨਾਲ ਤਾਂ ਵੀ ਇਹ ਬਹੁਤ ਜ਼ਿਆਦਾ ਵਧੀਆ Machine ਆ, ਬਹੁਤ ਜ਼ਿਆਦਾ ਧਾਕੜ Machine ਆ, ਜਿਹਨੂੰ ਤੁਸੀਂ ਕਹਿ ਸਕਦੇ ਹੋ ਪੰਜਾਬੀ 'ਚ। ਕੋਈ ਕੰਪਲੇਂਟ ਨਹੀਂ ਇਹਦੀ। ਤੇ ਜਿਹੜੀਆਂ ਬਾਹਰਲੀਆਂ ਮਸ਼ੀਨਾਂ ਨੇ, ਜੇ ਆਪਾਂ ਕਹਿੰਦੇ ਨੇ ਬਾਹਰਲੀਆਂ, ਬਾਈ ਪਹਿਲੀ ਗੱਲ ਉਹ ਐਕਣ ਖੁੱਲ੍ਹ ਕੇ ਹੀ ਦਿਖਾਉਣ। ਦੇਖੋ ਇਕੱਲੇ ਬੰਦੇ ਨੇ ਜੇ ਕੰਮ ਕਰਨਾ, ਇਕੱਲਾ ਬੰਦਾ ਕੰਮ ਕਰ ਸਕਦਾ। ਆ ਕਬਜ਼ਿਆਂ ਵਾਂਗੂ ਐ ਸਾਈਡ ਤੇ ਲਾਓ, ਐਂ ਖੁੱਲ੍ਹ ਜਾਂਦੇ ਇਹ। ਲਓ ਮੰਨ ਲਓ ਹੁਣ ਇਕੱਲਾ ਬੰਦਾ ਜੀ ਉਰੇ ਐਂ ਲਾ ਦੋ, ਫਿੱਟ ਹੋ ਜਾਊਗਾ। ਦੇਖੋ ਐਕਣ ਇਹਨਾਂ ਨੇ ਆ ਜਾਣਾ, ਦੇਖੋ ਆ ਦੇਖੋ ਐਵੇਂ ਇਹਨਾਂ ਨੇ ਆ ਜਾਣਾ। ਫੱਟੀ ਚੱਕੀ ਬਾਈ ਬਾਈ, ਆ ਦੇਖੋ ਐਵੇਂ। ਦੱਸੋ ਇਹਦਾ ਕੰਮ ਕਰਨਾ ਵੀ ਕੋਈ ਔਖਾ ਨਹੀਂ। ਤੇ ਇੱਕ ਜੋੜ ਹੈ ਇਹਦੇ, ਇੱਕ ਨਟ ਹੈ ਬਸ, ਆਹਾ ਇੱਕ ਨਟ ਖੋਲੋ, ਅਲੱਗਾ ਅਲੱਗਾ ਕਰ ਦਿਓ। ਵਿੱਚ ਮਸ਼ੀਨਾਂ ਦੇ ਦੇਖਿਆ ਮੈਂ, ਇਹ ਚੀਜ਼ਾਂ ਖੋਲ੍ਹਣੀ ਬਹੁਤ ਦਿੱਕਤ ਵਾਲਾ ਕੰਮ ਹੋ ਜਾਂਦਾ। ਬਹੁਤ ਜ਼ਿਆਦਾ ਧਿਆਨ 'ਚ ਰੱਖ ਕੇ Machine ਬਣੀ ਹੋਈ ਆ। ਤੇ ਬੂਮ ਦੇ ਹਾਈਡ੍ਰੋਲਿਕ ਸਾਰਾ ਟੋਟਲ, ਜੀਪ ਨੂੰ ਵੀ, ਬੂਮ ਨੂੰ ਵੀ ਜੈਕ, ਤੇ ਅੱਧੇ ਗੇੜੇ ਵਾਲਾ ਵਧੀਆ ਆਰਬੀ ਡੋਰ ਲੱਗਿਆ ਹੋਇਆ। ਅੱਧੇ ਗੇੜੇ ਨਾਲੇ ਸਾਰੀ ਕਟਾਈ ਉੱਧਰ ਨੂੰ, ਅੱਧੇ ਗੇੜੇ ਨਾਲੇ ਉੱਧਰ ਨੂੰ। ਤੇ ਸਾਨੂੰ ਤਾਂ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਲੱਗੀ, ਕਿਉਂ ਅਸੀਂ ਦੋ ਹਜ਼ਾਰ ਵੀਹ ਤੋਂ Machine ਚਲਾ ਰਹੇ ਹਾਂ। ਪਹਿਲਾਂ ਵੀ ਜਦੋਂ ਚਾਰ ਰੋ ਵਾਲੀ Machine ਦਾ ਕਿਸੇ ਕਿਸੇ ਬੰਦੇ ਨੂੰ ਗਿਆਨ ਸੀਗਾ ਵੀ ਚਾਰ ਰੋ ਵਾਲੀ Machine ਉਦੋਂ ਤਾਮਿਲਨਾਡੂ ਵਗੈਰਾ ਤੋਂ ਆਉਂਦੀਆਂ ਸੀ ਮਸ਼ੀਨਾਂ। ਤੇ ਇਹ ਕੰਪਨੀ ਮੰਨ ਲਓ ਜਿਹੜਾ ਇਹਦਾ ਓਨਰ ਆ ਕਾਲਾ ਮੁੰਡਾ ਖਰਾਣੇ ਦਾ, ਉਹ ਉਸੇ ਸਾਲ ਤੋਂ ਹੀ ਲੱਗਿਆ ਹੋਇਆ ਸੀਗਾ। ਉਹਨੇ Machine ਫਿਰ ਆਪਣੀ ਬਣਾਈ, ਚਲਾਈ। ਉਹ ਚੀਜ਼ਾਂ ਕਰਕੇ ਉਹਨਾਂ ਨੇ ਉਹ ਚੀਜ਼ਾਂ ਦਾ ਹੀ ਬਹੁਤ ਜ਼ਿਆਦਾ ਧਿਆਨ ਦਿੱਤਾ ਵੀ ਜਿਹੜੀ ਚੀਜ਼ਾਂ ਦੀ ਸਮੱਸਿਆ ਆਉਂਦੀ ਆਮ ਡਰਾਈਵਰਾਂ ਨੂੰ ਚਲਾਉਣ ਲੱਗੇ, ਜਿਵੇਂ ਮੰਨ ਲਓ ਵੀ ਤੁਸੀਂ ਲਾ ਲਓ ਪੁਲੀਆਂ ਦੀ ਲਾ ਲਓ, ਹੁਣ ਪੁਲੀ ਨਹੀਂ ਪੱਟੀ ਜਾਂਦੀ ਬੰਦਿਆਂ ਤੋਂ, ਨਹੀਂ ਫੁੱਲ ਟਾਈਪ ਪੁਲੀ ਆ, ਖੋਲ੍ਹੋ ਬਾਹਰ ਕੱਢ ਦਿਓ। ਦੇਖੋ ਕਿੰਨੇ ਮੋਟੇ Blade ਨੇ, ਬਹੁਤ ਹੀ ਵਧੀਆ ਚੀਜ਼ ਬਣੀ ਹੋਈ ਆ। ਮੰਨ ਲਓ Blade ਤਾਂ ਤੁਸੀਂ ਇਹ ਲਾ ਲਓ ਵੀ ਦੋ ਸੌ ਕਿੱਲਾ ਆਰਾਮ ਨਾਲ ਕੱਟਣਗੇ। ਤੇ ਅੱਜ ਆਪਾਂ ਇਹਦੀ Sharebar ਸਹੀ ਕਰੀ ਆ, ਤਾਂ ਜੋ ਆਪਣੇ Blade ਨਾ ਛੇਤੀ ਆਪਾਂ ਨੂੰ ਤਿੱਖੇ ਕਰਨੇ ਪੈਣ ਤੇ ਫਿਰ ਇਹਦੀ ਟੱਕਰੇ ਵੱਢੀ ਜਾਂਦੀ ਆ ਇੱਕ ਤਰੀਕੇ ਨਾਲ। Blade ਵੀ ਆਪਾਂ Sharebar ਲਵੇ ਲਾਉਣੀ ਆ। ਪਹਿਲਾਂ ਤੁਸੀਂ ਗ੍ਰਾਈਂਡਰ ਨਾਲ ਸਾਰੇ Blade ਤਿੱਖੇ ਕਰ ਲਓ ਚੰਗੀ ਤਰ੍ਹਾਂ ਤੇ ਫਿਰ ਉਹਦੇ ਵੀ ਸਰਫੇਸ ਗ੍ਰਾਈਂਡਰ ਲਾ ਲਓ, ਫਿਰ ਉਹਨੂੰ ਲਵੇ ਲਾਓ। ਕਿਉਂ ਜੇ ਤੁਸੀਂ ਪਹਿਲਾਂ Sharebar ਨੂੰ ਲਵੇ ਲਾਉਣੇ ਹੋ, Blade ਤਿੱਖੇ ਫੇਰ ਕਰਦੇ ਹੋ, ਤੇ ਫਿਰ ਤਾਂ ਤੁਹਾਡਾ ਤਿੱਖੇ ਹੋਣ ਨਾਲ ਗੈਪ ਤਾਂ ਜਦੀ ਬਣ ਜਾਂਦਾ। ਇਹ ਚੀਜ਼ਾਂ ਛੋਟੀ ਛੋਟੀਆਂ ਬਰੀਕੀ ਗੱਲਾਂ ਨੇ, ਬਹੁਤ ਜ਼ਿਆਦਾ ਧਿਆਨ ਦੇਣ ਵਾਲੀ ਚੀਜ਼ ਆ। ਤੇ ਤੁਹਾਡਾ ਕਿੱਲਾ ਦੋ ਕਿੱਲੇ Machine ਡੇਲੀ ਆਰਾਮ ਨਾਲ ਵੱਧ ਵੱਢੂਗੀ ਡੇਲੀ ਦੇ। ਤੇ ਬਾਕੀ ਇਹ Machine ਇਹੋ ਜਿਹੀ ਆ ਵੀ ਇਹ ਫੱਟੀ ਤੇ ਪੈਰ ਤਾਂ ਹੋਰ ਨੂੰ ਕਿਸੇ ਨੂੰ ਧਰਨ ਦਿੰਦੀ ਹੀ ਨਹੀਂ। ਤੇ ਬਾਕੀ ਡਿਟੇਲ 'ਚ ਕਿਸੇ ਦਿਨ ਦਿਨ 'ਚ ਇਹਦੀ Video ਬਣਾਵਾਂਗੇ, ਹੁਣ ਰਾਤ ਦਾ ਸਮਾਂ ਤੇ ਬਹੁਤੀਆਂ ਚੀਜ਼ਾਂ ਤੇ ਤੁਹਾਨੂੰ ਵਿਸਤਾਰ ਨਾਲ ਦੱਸ ਵੀ ਨਹੀਂ ਰਹੇ ਬਹੁਤ ਜ਼ਿਆਦਾ ਵਿਸਤਾਰ ਨਾਲ। ਇਹ ਇਹਦੇ ਬਾਰੇ ਇੱਕ ਸਪੈਸ਼ਲ Video ਬਣਾ ਕੇ ਦੱਸਾਂਗੇ ਵੀ ਇਹ 'ਚ ਕੀ ਬਾਕੀ ਇਹ ਮਸ਼ੀਨਾਂ ਨਾਲੋਂ ਲੈਦਾ ਬਾਹਰਲੀਆਂ ਨਾਲੋਂ, ਕੋਈ ਜਾਪਾਨ ਦੀਆਂ, ਤੁਰਕੀ ਦੀਆਂ ਜਾਂ ਹੋਰ ਲੱਲਾ ਭੱਬਾ ਜੋ ਵੀ ਆ ਰਿਹਾ, ਵੀ ਕਿਹੜੀ ਇਹ 'ਚ ਖਾਸ ਕੁਆਲਿਟੀ ਜਿਹੜੀ ਇਹ ਹੋਰਾਂ ਨਾਲੋਂ ਅਲੱਗ Machine ਆ ਬਹੁਤ। ਜਿਵੇਂ ਆਪਣੇ ਨਾਭੇ ਵਾਲੀਆਂ ਕੰਬਾਈਨਾਂ ਨੇ, ਤੇ ਜਿਵੇਂ ਪਹਿਲਾਂ ਕਲਾਸ ਜਾਂ ਜੀਡੀਆਰ ਆਉਂਦੀ ਸੀ, ਹੁਣ ਨਾਭੇ ਵਾਲੀਆਂ ਮਸ਼ੀਨਾਂ ਨੇ। ਦੱਸੋ, ਦਿਖਾਓ ਕਿਤੇ ਜੇ ਕੋਈ ਕਲਾਸ ਦੀਂਦੀ ਹੈ ਜਾਂ ਕਿਤੇ ਜੀਡੀਆਰ ਨਵੀਂ ਚੱਲਦੀ ਦੀਂਦੀ ਹੋਵੇ। ਬਾਈ ਫੱਟੀ ਤੇ ਪੈਰ ਧਰਨੇ ਨਹੀਂ ਦਿੰਦੀਆਂ ਇਹ। ਇਹ ਉਹ ਦੋਹੇ ਮਸ਼ੀਨਾਂ ਦਾ ਸੁਮੇਲ ਬਣ ਗਈਆਂ ਕੰਬਾਈਨਾਂ ਨਾਭੇ ਦੀਆਂ ਵੀ, ਜੀਡੀਆਰ ਤੇ ਕਲਾਸ ਦਾ, ਉਹੀ ਚੀਜ਼ ਬਾਕੀ ਇਹ ਬਣੀ ਹੋਈ ਆ Machine. ਤੇ ਬਹੁਤ ਜ਼ਿਆਦਾ ਕੁਆਲਿਟੀਆਂ ਨੇ। ਤੇ ਕਿਸੇ ਟਾਈਮ ਦਿਨ ਦੇ ਟਾਈਮ 'ਚ ਇਹਦੀ Video ਬਣਾ ਕੇ ਤੁਹਾਨੂੰ ਸਾਰੀਆਂ ਗੱਲਾਂ ਦੇ ਇੱਕ ਸਪੈਸ਼ਲ ਚਾਨਣਾ ਪਾਵਾਂਗੇ, ਕਿਹੜੀਆਂ ਗੱਲਾਂ ਕਰਕੇ ਸਾਨੂੰ ਬਹੁਤ ਪਸੰਦ ਆਈ ਆ Machine. ਉਹ ਸਾਡਾ ਐਕਸਪੀਰੀਅੰਸ ਚਾਰ ਪੰਜ ਸਾਲਾਂ ਦਾ ਐਕਸਪੀਰੀਅੰਸ ਆ Machine ਦਾ, ਚਾਰ ਰੋ ਵਾਲੀ ਦਾ। ਤੇ ਆਪਾਂ ਨੇ ਇਹ ਇਸ ਵਾਰ ਲਈ ਤੀ Machine ਤੇ ਬਹੁਤ ਜ਼ਿਆਦਾ ਸੋਹਣੀ ਚੱਲ ਰਹੀ ਆ। ਤੇ Tractor ਦਾ ਡੀਜ਼ਲ ਖਰਚਾ ਤੇ ਨਿਬੇੜਾ, ਚੌਪਿੰਗ Makki ਦੀ ਬਹੁਤ ਜ਼ਿਆਦਾ ਵਧੀਆ। ਤੇ ਮੇਰੇ ਹਿਸਾਬ ਜੇ ਕਿਸੇ ਮੇਰੇ ਵੀਰ ਨੇ Machine ਲੈਣੀ ਹੋਵੇ ਤਾਂ you power ਦੀ ਲਈ ਜਾਵੇ। ਇਹ 'ਚ ਬਾਕੀ ਮਸ਼ੀਨਾਂ ਨਾਲੋਂ ਕੁਆਲਿਟੀ ਬਹੁਤ ਹੈ, ਬਹੁਤ ਜ਼ਿਆਦਾ। ਧੰਨਵਾਦ ਵੀਰ ਜੀ ਸਾਰਿਆਂ ਦਾ ਜੀ।